shiromani akali dal ਨਾਲ ਨਾਰਾਜ਼ਗੀ ਦਰਮਿਆਨ ਪਰਮਿੰਦਰ ਸਿੰਘ ਢੀਂਡਸਾ ਪਟਿਆਲਾ ਪਹੁੰਚੇ, ਜਿੱਥੇ ਉਹਨਾਂ ਨੇ ਪਟਿਆਲਾ ਤੋਂ ਅਕਾਲੀ ਉਮੀਦਵਾਰ NK Sharma ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ NK Sharma ਨੂੰ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦਾ ਭਰੋਸਾ ਦਿਵਾਇਆ। ਇਸ ਦੇ ਨਾਲ ਹੀ ਉਹਨਾਂ ਨੇ ਆਪਣੀ ਟੀਮ ਦੇ ਕੁਝ ਮੈਂਬਰਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਵੀ ਚੋਣ ਪ੍ਰਚਾਰ ਨੂੰ ਲੈ ਕੇ ਲਾਈਆਂ। ਦੂਜੇ ਪਾਸੇ ਉਹਨਾਂ ਵੱਲੋਂ ਮੀਡੀਆ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ, ਲੇਕਿਨ NK Sharma ਦਾ ਕਹਿਣਾ ਹੈ ਕਿ ਉਹ ਉਹਨਾਂ ਦੇ ਵੱਡੇ ਭਰਾ ਹਨ ਅਤੇ ਉਹ ਉਹਨਾਂ ਦੀ ਸਪੋਰਟ ਦੇ ਲਈ ਆਏ ਸੀ ਅਤੇ ਉਹਨਾਂ ਦੇ ਆਉਣ ਨਾਲ ਸ਼੍ਰੋਮਣੀ ਅਕਾਲੀ ਦਲ ਹੋਰ ਮਜ਼ਬੂਤ ਹੋਇਆ ਏ। ਹਾਲਾਂਕਿ ਜਦੋਂ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਤਾਂ ਉਦੋਂ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਆ ਜਿਹੜੀ ਉਸ ਨੂੰ ਲੈ ਕੇ ਚਰਚਾਵਾਂ ਸ਼ੁਰੂ ਹੋ ਗਈਆਂ। ਹਾਲਾਂਕਿ ਢੀਂਡਸਾ ਪਰਿਵਾਰ ਦੇ ਵੱਲੋਂ ਅਕਾਲੀ ਦਲ ਵਾਸਤੇ ਇਲੈਕਸ਼ਨ ਕੈਂਪੇਨ ਆ ਜਿਹੜੀ ਉਹ ਨਹੀਂ ਕੀਤੀ ਜਾ ਰਹੀ, ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਇਸ ਵਕਤ ਚੱਲ ਰਹੀਆਂ ਨੇ। ਅਕਾਲੀ ਦਲ ਦੇ ਉਮੀਦਵਾਰ NK Sharma ਦੀ ਮੁਲਾਕਾਤ parminder dhindsa ਦੇ ਨਾਲ ਅਕਾਲੀ ਆਗੂ ਤਜਿੰਦਰ ਸੰਧੂ ਦੇ ਘਰ ਹੋਈ, ਤਾਂ NK Sharma ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਆਖੀ ਕਿ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਵੱਡੇ ਭਰਾ ਹਨ ਅਤੇ ਉਹਨਾਂ ਨੇ ਤਨੋਂ ਮਨੋਂ ਧਨੋਂ ਉਹਨਾਂ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮਿਨਿਸਟਰ ਸੁਰਜੀਤ ਸਿੰਘ ਰਖੜਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਵੀ ਨਾਰਾਜ਼ਗੀ ਨਹੀਂ ਸੀ। ਅੱਜ ਅਕਾਲੀ ਆਗੂ ਤਜਿੰਦਰ ਸੰਧੂ ਦੇ ਘਰ ਉਹਨਾਂ ਵੱਲੋਂ NK Sharma ਨਾਲ ਚਾਹ ਦਾ ਕੱਪ ਸਾਂਝਾ ਕੀਤਾ ਗਿਆ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ NK Sharma ਅਤੇ ਸੁਰਜੀਤ ਸਿੰਘ ਰਖੜਾ ਦਾ, ਆਓ ਦੇਖਦੇ ਹਾਂ।
ਪਰਮਾਤਮਾ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਪਰਮਿੰਦਰ ਜੀ ਮੇਰੇ ਵੱਡੇ ਭਰਾ ਆ, ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ 'ਚ ਡਟ ਕੇ ਸੇਵਾ ਕਰੀ ਆ। ਇਹ ਲੀਡਰ ਆਫ the party ਹੁੰਦੇ ਤੇ ਮੈਂ ਵੈਸੇ ਤਾਂ। ਸੋ ਅੱਜ ਮੇਰੀ ਚੋਣ ਮੁਹਿੰਮ ਨੂੰ ਭਗਾਉਣ ਵਾਸਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ 'ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਏ ਆ। ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਪਟਿਆਲੇ ਡਿਸਟ੍ਰਿਕਟ 'ਚ ਬਹੁਤ ਵੱਡਾ ਬਲ ਮਿਲਿਆ ਹੈਗਾ। ਆਪਾਂ ਇਹ ਸੀਟ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤਾਂਗੇ।
ਜਿਹੜੀ ਮੀਟਿੰਗ ਹੋਈ ਆ, ਪੋਜ਼ਿਟਿਵ
ਯਾਰ ਜਦ ਤਨ ਵੀ ਦੇ ਦਿਆ, ਮਨ ਵੀ ਦੇ ਦਿਆ ਔਰ ਧਨ ਵੀ ਦੇ ਦਿਆ, ਮੇਰੇ ਹੱਥ 'ਚ ਨਹੀਂ ਦੇਖਿਆ ਤੁਸੀਂ? ਇਸ ਤੋਂ ਉੱਪਰ ਪੋਜ਼ਿਟਿਵ ਮੀਟਿੰਗ ਕਿਆ ਹੋਊਗੀ?
ਮੀਡੀਆ ਦੇ ਸਾਹਮਣੇ ਆਉਣ ਘਬਰਾ ਰਹੇ ਹੋ ਕਾਰਨ?
ਨਹੀਂ, ਚਲੋ ਦੇਖੋ, ਮੇਰੇ ਭਰਾ ਆ, ਮੇਰੇ ਤੇ ਬਹੁਤ ਵੱਡਾ ਸ਼ਾਨ ਕਰਿਆ, ਇੱਥੇ ਚੱਲ ਕੇ ਆਏ ਆ, ਸਾਰੀ ਟੀਮ ਨੂੰ ਲੈ ਕੇ ਆਏ ਆ, ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ। ਰਣਧੀਰ ਸਿੰਘ ਰਖੜਾ ਜੀ ਦੀ ਉਹਨਾਂ ਨੇ ਡਿਊਟੀ ਨਾਭੇ 'ਚ ਲਾਈ ਆ, ਬਾਕੀ ਸਨੌਰ 'ਚ ਡਿਊਟੀਆਂ ਲਾਈਆਂ। ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪਟਿਆਲੇ 'ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ ਸਾਰੇ।
ਕਿ ਪਟਿਆਲੇ ਦੇ ਵਿੱਚ NK Sharma ਸਾਹਿਬ ਦੀ ਅਸੀਂ ਪੂਰੀ ਸਪੋਰਟ ਕਰਾਂਗੇ। ਸਾਰੇ ਉਹਨਾਂ ਦੇ ਸਪੋਰਟਰ ਆਏ ਸੀਗੇ। ਇਹਨਾਂ ਦੇ ਆਉਣ ਨਾਲ ਸਾਡੀ ਪੋਜੀਸ਼ਨ ਕਾਫੀ ਸਟਰੋਂਗ ਹੋਈ ਹੈ। ਹੁਣ ਮਤਲਬ ਕੋਈ ਦੋ ਰਾਏ ਨਹੀਂ, ਅਸੀਂ ਪਹਿਲਾਂ ਵੀ ਵਧੀਆ ਕੰਪੀਟੀਸ਼ਨ ਸੀਗੇ, ਪਰ ਇਹਨਾਂ ਦੇ ਆਉਣ ਨਾਲ ਅਸੀਂ ਹੋਰ ਸਟਰੋਂਗ ਹੋ ਗਏ। ਸੋ ਹੁਣ ਕੋਈ ਦੋ ਰਾਏ ਹੀ ਨਹੀਂ ਕਿ ਵੀ ਸ਼੍ਰੋਮਣੀ ਅਕਾਲੀ ਦਲ ਕਿਸੇ ਗੱਲੋਂ ਪਿੱਛੇ ਰਹਿ ਜਾਏ।
ਅਫਵਾਹਾਂ ਉੱਡ ਰਹੀਆਂ ਸੀ ਕਿ
ਨਾਰਾਜ਼ ਚੱਲ ਰਹੇ ਨੇਗੇ ਅਕਾਲੀ ਦਲ।
ਪਹਿਲਾਂ ਸੀਗੇ ਨਾਰਾਜ਼, ਨਾਰਾਜ਼ਗੀ ਸੀਗੀ ਉਹਨਾਂ ਦੀ, ਪਰ ਅੱਜ ਇੱਥੇ ਆ ਕੇ ਉਹ ਨਾਰਾਜ਼ਗੀ ਦੂਰ ਕਰਨ ਕਰਕੇ ਆਏ ਨਾ, ਆਪਣੇ ਬੰਦੇ ਨਾਲ ਲੈ ਕੇ ਆਏ ਨੇ। ਸੰਧੂ ਸਾਹਿਬ ਆਏ ਸੀ, ਸੰਤ ਧੀਰ ਸਿੰਘ ਰਖੜਾ ਆਏ ਸੀ, ਹੋਰ ਵੀ ਸਾਰੇ ਜਿੰਨੇ ਇਹਨਾਂ ਦੇ ਬੰਦੇ ਨੇ ਸਾਰੇ ਨਾਲ ਲੈ ਕੇ ਆਏ।
ਸਰ, ਇਹ ਨਾਰਾ- ਨਾਰਾਜ਼ਗੀ
ਸਰ, ਨਾਰਾਜ਼ਗੀ ਕੀ ਸੀਗੀ ਜਿਹੜੀ ਹੈ ਕਾਫੀ ਦੇਰ ਮੀਟਿੰਗ ਦੇ ਵੀ ਟਾਈਮ ਲੱਗਿਆ ਉਹਨਾਂ ਨੂੰ ਮਨਾਉਣ ਤੇ, ਨਾਰਾਜ਼ਗੀ ਕੀ ਸੀ?
ਨਹੀਂ ਨਹੀਂ, ਉਹ ਅੱਜ ਅੱਜ ਤਾਂ ਕੋਈ ਹੈ ਹੀ ਨਹੀਂ ਸੀ।
ਕਾਫੀ ਸਮੇਂ ਬਾਅਦ
ਸਰ,
ਉਹ
ਇਲੈਕਸ਼ਨ।
ਨਾਰਾਜ਼ਗੀ
ਉਹ ਆਈ ਤਾਂ ਸੀ ਇੱਥੇ, ਜੇ ਨਾਰਾਜ਼ਗੀ ਨਹੀਂ ਸੀ ਤਾਂ ਹੀ ਇੱਥੇ ਆਏ ਸੀਗੇ।
ਰਖੜਾ ਸਾਹਿਬ, ਗੱਲ ਇਹ ਆ ਰਹੀ ਹੈ ਕਿ ਅਹ, ਬਾਦਲ ਸਾਹਿਬ ਦੇ ਨਾਲ ਨਾਰਾਜ਼ਗੀ ਇਹਨਾਂ ਦੀ ਰਹੀ ਹੈਗੀ, ਪਰ ਅਕਾਲੀ ਦਲ ਨਾਲ ਜਿਵੇਂ ਇਹਨਾਂ ਨੇ ਵਾਰ ਵਾਰ-ਵਾਰ ਕਹਿੰਦੇ, ਕੀ
ਟਿਕਟ ਤੋਂ ਲੈ ਕੇ ਨਾਰਾਜ਼ਗੀ ਰਹੀ ਹੈ।
ਦੇਖੋ, ਮੈਨੂੰ ਮੈਨੂੰ ਕੋਈ ਬਹੁਤਾ ਪਤਾ ਨਹੀਂ, ਨਾ ਮੈਂ ਬਹੁਤਾ ਇਨਵੋਲਵ ਹਾਂ, ਕਿਉਂਕਿ ਇਲੈਕਸ਼ਨ ਸ਼ੁਰੂ ਜਦੋਂ ਢੀਂਡਸਾ ਸਾਹਿਬ ਨੇ ਜੁਆਇਨ ਕੀਤਾ ਹੈ, ਮੈਂ ਉਸ ਦਿਨ ਗਿਆ ਸੀ, ਉਸ ਦਿਨ ਸਾਰਾ ਕੁਝ ਠੀਕ ਸੀਗਾ ਤੇ ਉਹ ਤੋਂ ਬਾਅਦ ਦੇ ਵਿੱਚ ਇਲੈਕਸ਼ਨ ਸ਼ੁਰੂ ਹੋ ਗਈ।
ਲੱਗਦਾ ਹੈਗਾ ਕਿ ਬਾਦਲ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ ਜੀ?
ਜਦ ਇਲੈਕਸ਼ਨ ਸ਼ੁਰੂ ਹੋ ਗਈ, ਮੈਂ ਵੀ ਇੱਥੇ ਬਿਜੀ ਹੋ ਗਿਆ। ਉਹ ਤੋਂ ਬਾਅਦ ਇਹ ਕਹਿੰਦਾ ਕੀ ਹੋਇਆ, ਥੋੜ੍ਹਾ ਜਿਹਾ ਪਤਾ ਲੱਗਿਆ ਸੀ ਕਿ ਵੀ ਹਾਂ ਥੋੜ੍ਹੀ ਜਿਹੀ ਨਾਰਾਜ਼ਗੀ ਹੈਗੀ, ਪਰ ਉਹ ਪਟਿਆਲੇ ਦੇ ਵਿੱਚ ਉਹ ਕਹਿੰਦੇ ਵੀ ਨਹੀਂ, ਅਸੀਂ ਸਾਡੀ ਕੋਈ ਨਾਰਾਜ਼ਗੀ ਨਹੀਂ ਹੈ, ਅਸੀਂ ਸੌ ਪਰਸੈਂਟ ਹੀ NK Sharma ਸਾਹਿਬ ਦੇ ਨਾਲ shiromani akali dal ਨਾਲ ਚੱਲਾਂਗੇ ਔਰ ਜਿੰਨਾ ਸਾਡਾ ਜ਼ੋਰ ਹੋਊਗਾ ਅਸੀਂ ਉਹ ਤੋਂ ਵੱਧ ਲਾਵਾਂਗੇ।
ਸਰ, ਅੱਜ ਕੋਈ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਕੋਈ ਰੌਲਾ ਹੀ ਨਹੀਂ ਸੀ, ਰੌਲਾ ਕੋਈ ਨਹੀਂ ਸੀ ਇਹਨਾਂ ਦਾ। ਤੇ ਅੱਜ ਤਾਂ ਉਹ ਸਿਰਫ ਚਾਹ ਪੀਣੇ ਆਏ ਸੀ, ਆਪਾਂ ਇਹ ਗੱਲ ਕਹੀ ਵੀ ਚਾਹ ਪੀਣੇ ਆਏ ਸੀ।
ਅੱਜ ਮੀਡੀਆ ਤੋਂ ਦੂਰੀ ਬਣਾਈ ਉਹਨਾਂ ਨੇ, ਕੋਈ
ਉਹ ਉਹ ਕਹਿੰਦੇ ਮੈਂ ਕਦੇ ਸਟੇਟਮੈਂਟ ਦਿੱਤੀ ਨਹੀਂ, ਜਦੇ ਵੀ shiromani akali dal ਜੁਆਇਨ ਕੀਤਾ ਹੈ ਪਹਿਲੇ ਦਿਨ ਨਹੀਂ, ਕੋਈ ਨਾਰਾਜ਼ਗੀ ਨਹੀਂ, ਪਹਿਲੇ ਦਿਨ ਹੀ ਅਸੀਂ ਜੋ ਸਟੇਟਮੈਂਟ ਦੇ ਦਿੱਤੀ ਉਹਦੇ ਤੇ ਖੜ੍ਹੇ ਹਾਂ ਤੇ ਮੁੜ ਕੇ ਕਿਤੇ ਵੀ ਕਦੇ ਪ੍ਰੈਸ 'ਤੇ ਨਹੀਂ ਗਏ ਸੀ ਕਦੇ ਗਏ।
ਨਾਰਾਜ਼ਗੀ ਹੈ ਹਲੇ? ਪਰ ਪਹਿਲੇ
ਲੇਕਿਨ ਰਖੜਾ ਸਾਹਿਬ, ਕਿੱਥੇ ਨਾ ਕਿੱਥੇ ਲੱਗਦਾ ਨਹੀਂ ਉਹਨਾਂ ਦੀ ਚੁੱਪੀ ਹਜੇ ਵੀ ਸ਼ਾਇਦ ਨਾਰਾਜ਼ਗੀ ਜ਼ਾਹਿਰ ਕਰ ਰਹੀ ਹੈ ਵੀ ਬਿਲਕੁਲ ਚੁੱਪੀ ਰਹਿ ਰਹੇ, ਮੀਡੀਆ ਤੋਂ ਦੂਰੀ ਬਣਾਈ ਰੱਖ ਰਹੇ।
ਨਹੀਂ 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 ਨਹੀਂ, ਜੇ
ਨਹੀਂ, ਜਦੋਂ ਪਾਰਟੀ ਛੱਡ ਕੇ ਗਏ ਸੀ ਉਦੋਂ ਤਾਂ ਨਾਰਾਜ਼ਗੀ, ਉਦੋਂ ਮੀਡੀਆ ਸਾਹਮਣੇ ਸਾਰਾ ਆ ਰਿਹਾ ਸੀ ਉਹਨਾਂ ਦਾ ਬਿਆਨ ਲਗਾਤਾਰ।
ਦੇਖੋ ਉਦੋਂ ਉਹਨਾਂ ਨੇ ਜ਼ੋਰ ਲਾ ਕੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀਗੀ। ਜਿੱਦੇ ਜੁਆਇਨ ਕੀਤਾ ਉਦੋਂ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਕਿਹਾ ਕਿ ਅਸੀਂ shiromani akali dal ਦੇ ਵਿੱਚ ਆ ਗਏ ਹਾਂ ਤੇ ਅਸੀਂ ਪੂਰੀ ਉਹ ਕਰਾਂਗੇ।